ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਲੁਧਿਆਣਾ ਦੇ ਨਵ ਨਿਯੁਕਤ ਅਧਿਅਕਸ਼ Pushpinder Singhal ਨੇ ਅੱਜ ਆਪਣੀ ਜ਼ਿੰਮੇਵਾਰੀ ਸੰਭਾਲਦੇ ਹੋਏ ਭਾਜਪਾ ਦੇ ਰਾਸ਼ਟਰੀ ਅਤੇ ਰਾਜ ਸਤਰ ਦੇ ਕਈ ਸੀਨੀਅਰ ਨੇਤਾਵਾਂ ਦੀ ਮੌਜੂਦਗੀ ਵਿੱਚ ਸਿੰਘਲ ਦੀ ਤਾਜਪੋਸ਼ੀ ਕੀਤੀ ਗਈ। ਇਸ ਦੌਰਾਨ ਸਿੰਘਲ ਨੇ ਕਿਹਾ ਕਿ ਉਹ ਪਾਰਟੀ ਦੇ ਸਾਰੇ ਨੇਤਾਵਾਂ ਅਤੇ ਕਾਰਜਕਰਤਾਵਾਂ ਨੂੰ ਨਾਲ ਲੈ ਕੇ ਚੱਲਣਗੇ ਅਤੇ ਭਾਜਪਾ ਦੀ ਮਜ਼ਬੂਤੀ ਦੇ ਦਿਸ਼ਾ ਵਿੱਚ ਕੰਮ ਕਰਨਗੇ। ਉਹਨਾਂ ਨੇ ਕਾਂਗਰਸ ਪਾਰਟੀ ਦੇ ਖਿਲਾਫ ਵੀ ਨਿਸ਼ਾਨਾ ਸਾਧਿਆ ਅਤੇ ਆਰੋਪ ਲਾਇਆ ਕਿ ਕਾਂਗਰਸ ਪਾਰਟੀ ਦੇ ਇਸ਼ਾਰੇ ਤੇ ਸ਼ਹਿਰ ਵਿੱਚ ਲੱਗੇ ਉਹਨਾਂ ਦੇ ਹੋਰਡਿੰਗਸ ਨੂੰ ਉਤਾਰਿਆ ਗਿਆ ਹੈ।
ਅਹੁਦਾ ਸੰਭਾਲਿਆ ਤੁਸੀਂ, ਬੜੀ ਵੱਡੀ ਜ਼ਿੰਮੇਵਾਰੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਇੱਕ ਗੱਲ ਮੈਂ ਨਾ ਅਹੁਦਾ ਸੰਭਾਲਿਆ, ਇਹ ਅਹੁਦਾ ਨਹੀਂ ਹੈ, ਭਾਰਤੀ ਜਨਤਾ ਪਾਰਟੀ 'ਚ ਪਹਿਲਾਂ ਤਾਂ ਜ਼ਿੰਮੇਵਾਰੀ ਹੈ ਔਰ ਇਸ ਜ਼ਿੰਮੇਵਾਰੀ ਨੂੰ ਦੇਣ ਲੱਗੇ ਮੇਰੇ ਜਿਹੜੇ ਪੰਜਾਬ ਦੀ ਲੀਡਰਸ਼ਿਪ ਨੇ ਮੇਰੇ ਤੇ ਵਿਸ਼ਵਾਸ ਕੀਤਾ, ਉਹਦੇ ਵਾਸਤੇ ਮੈਂ ਪੰਜਾਬ ਦੀ ਲੀਡਰਸ਼ਿਪ ਦਾ ਸ਼ੁਕਰਗੁਜ਼ਾਰ ਹਾਂ। ਮੈਂ ਉਹਨਾਂ ਦੇ ਮੇਰੇ ਤੇ ਕੀਤੇ ਗਏ ਵਿਸ਼ਵਾਸ ਦੇ ਪੂਰਾ ਪੂਰਾ 100% ਪੂਰਾ ਉਤਰਨ ਦਾ ਉਹਨਾਂ ਨੂੰ ਵਿਸ਼ਵਾਸ ਦਿਲਾਨਾ। ਔਰ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਮੇਰੇ ਨਾਲ ਹੈ, ਇੱਟ ਦੀ ਤਰ੍ਹਾਂ ਖੜਾ ਹੈ, ਪੂਰਾ ਮੇਰੇ ਨਾਲ ਹੈ। ਲੇਕਿਨ ਮੈਂ ਆਪਣੀ ਲੀਡਰਸ਼ਿਪ ਦੇ ਸਾਹਮਣੇ ਇੱਕ ਗੱਲ ਕਰਨੀ ਭੁੱਲ ਗਿਆ ਵੀ ਕਾਂਗਰਸ ਨਾਲ ਮੇਰੀ ਲੜਾਈ ਅੱਜ ਤੋਂ ਹੀ ਸ਼ੁਰੂ ਹੋ ਗਈ। ਮੇਰੇ ਘਰ ਦੇ ਵਾਰਡ ਦੇ ਅੰਦਰ ਭਾਰਤ ਨਗਰ ਚੌਂਕ ਤੋਂ ਲੈ ਕਰਕੇ ਪਵੀਲੀਅਨ ਚੌਂਕ, ਪਵੀਲੀਅਨ ਚੌਂਕ ਤੋਂ ਲੈ ਕੇ ਹੈਬੋਵਾਲ ਚੌਂਕ, ਰੋਜ਼ ਗਾਰਡਨ ਤੱਕ ਜਿੰਨੇ ਮੇਰੇ ਬੋਰਡ ਲੱਗੇ ਸੀਗੇ, ਕਾਰਜਕਰਤਾ ਨੇ ਲਾਏ ਸੀ, ਕਾਂਗਰਸੀਆਂ ਨੇ ਰਾਤ ਨੂੰ ਕਾਂਗਰਸ ਦਾ ਇੱਕ ਕਾਰਪੋਰੇਸ਼ਨ ਦਾ ਇੰਪਲਾਈ ਕਾਂਗਰਸ ਦਾ ਨੌਕਰ ਬਣ ਕੇ ਉਹਨੇ ਰਾਤ ਨੂੰ 10 ਵਜੇ ਤੋਂ ਬਾਅਦ ਸਾਰੇ ਬੋਰਡ ਲੁਹਾ ਲਏ। ਸੋ ਮੇਰੀ ਲੜਾਈ ਕਾਂਗਰਸ ਦੇ ਨਾਲ ਅੱਜ ਤੋਂ ਸ਼ੁਰੂ ਹੈ। ਸਾਡਾ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਜਿਹੜਾ ਡਟ ਕੇ ਚੱਲੂਗਾ। ਅਸੀਂ ਆਉਣ ਵਾਲੇ ਟਾਈਮ ਤੇ ਲੁਧਿਆਣੇ 'ਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ ਔਰ ਸਾਰੇ ਕਾਰਜਕਰਤਾ ਜਿਹੜੇ ਇੱਥੇ ਆਏ ਔਰ ਜਿਹੜੇ ਘਰ ਵੀ ਬੈਠੇ ਆ, ਮੇਰੀ ਖੁਸ਼ੀ ਸ਼ਾਮਲ ਹੋਣ ਵਾਸਤੇ ਘਰ ਰਹਿ ਗਏ, ਮੈਂ ਉਹਨਾਂ ਸਭ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵੀ ਆਏ, ਤੁਹਾਡਾ ਵੀ ਧੰਨਵਾਦ।
Bureau report, SMZ News.